ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰਤਾਂ ਦੇ ਹੱਕ ਦੇ ਵਿੱਚ ਉਤਰ ਆਏ ਨੇ। ਲੇਕਿਨ ਅਸੀਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਚਲੋ ਔਰਤਾਂ ਦੇ ਹੱਕ ਦੇ ਵਿੱਚ ਆਏ ਨੇ, ਲੇਕਿਨ ਪਿੱਛੇ ਕੁ ਕਾਫੀ ਔਰਤਾਂ ਨੂੰ ਜਿਹੜਾ ਹੈ ਗਲਤ ਵੀ ਬੋਲਿਆ ਗਿਆ ਹੈ, ਉਹ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੀ ਬੋਲਿਆ ਗਿਆ ਹੈ। ਚਲੋ ਉਹ ਵੀ ਗੱਲ ਸਾਈਡ ਤੇ ਕਰ ਦਿੰਦੇ ਆ, ਇਹ ਗੱਲ ਕਰ ਲੈਂਦੇ ਆ ਕਿ ਜਿਹੜੇ ਔਰਤਾਂ ਦੇ ਹੱਕ ਦੇ ਵਿੱਚ ਆਏ ਨੇ, ਜਿਹੜਾ ਵੱਡਾ ਐਲਾਨ ਕਰਨ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰਤਾਂ ਨੂੰ ਲੈ ਕੇ, ਕੀ ਉਹਦੇ ਉੱਤੇ ਖਰੇ ਉਤਰ ਪਾਣਗੇ? ਕਿਉਂਕਿ ਪਹਿਲਾਂ ਅਮਨ ਅਰੋੜਾ ਵੱਲੋਂ ਵਾਅਦੇ ਕੀਤੇ ਗਏ, ਫਿਰ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਵੱਲੋਂ ਵਾਅਦੇ ਕੀਤੇ ਗਏ, ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਅਦੇ ਕਰਦੇ ਨਜ਼ਰ ਆ ਰਹੇ ਨੇ। ਜੇਕਰ ਉਹ ਔਰਤਾਂ ਦੇ ਮੰਨ ਲਓ ਹੱਕ ਦੇ ਵਿੱਚ ਆ ਵੀ ਜਾਂਦੇ ਨੇ 2026, 25-26 ਦੇ ਵਿੱਚ, ਜੇਕਰ ਉਹ ਔਰਤਾਂ ਨੂੰ ਇਹ ਜੋ ਬਣਦੀ ਰਾਸ਼ੀ ਦੇਣ ਦੇ ਹੱਕ ਦੇ ਵਿੱਚ ਆ ਵੀ ਜਾਂਦੇ ਨੇ, ਤੇ ਫਿਰ ਉਹ ਪੈਸਾ ਕਿੱਥੋਂ ਆਵੇਗਾ? ਇੱਕ ਪਾਸੇ ਤਾਂ ਜਿਹੜੇ ਨੇ ਹੜ੍ਹ ਪੀੜਤਾਂ ਵਾਸਤੇ ਮਦਦ ਮੰਗੀ ਜਾ ਰਹੀ ਹੈ, ਜਿਹੜਾ ਇਹਨਾਂ ਨੇ ਮਿਸ਼ਨ ਚੜ੍ਹਦੀ ਕਲਾ ਚਲਾਇਆ ਹੋਇਆ ਹੈ, ਕੀ ਫਿਰ ਇਹ ਸਭ ਕੁਝ ਝੂਠ ਹੈ? ਤੇ ਦੂਸਰੇ ਪਾਸੇ ਪੰਚਾਇਤਾਂ ਕੋਲੋਂ ਵੀ 5-5% ਮੰਗਿਆ ਜਾ ਰਿਹਾ ਹੈ। ਕੱਲ੍ਹ ਹੀ ਇਹਨਾਂ ਨੇ ਜਿਹੜਾ ਹੈ ਕਈ ਪੰਚਾਇਤਾਂ ਨੂੰ ਜਿਹੜੇ ਨੇ ਉਹ ਪੱਤਰ ਭੇਜਿਆ ਹੈ ਕਿ ਆਪਣੇ 5% ਦਿਓ। ਆਖਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਵਾਅਦਾ ਕਰਦੇ ਨਜ਼ਰ ਆਉਂਦੇ ਨੇ, ਉਹ ਵਾਅਦੇ ਤੇ ਉਹ ਵੈਸੇ ਮੈਂ ਕਦੀ ਉਹਨਾਂ ਨੂੰ ਖਰੇ ਉਤਰਿਆ, ਚਲੋ ਮੈਂ ਆਪਣੀ ਗੱਲ ਨਹੀਂ ਕਰਦੀ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ, ਉਹਨਾਂ ਵਾਅਦਿਆਂ ਦੇ ਉੱਤੇ ਖਰੇ ਉਤਰਿਆ ਤਾਂ ਨਹੀਂ ਦੇਖਿਆ ਜਾ ਸਕਦਾ। ਲੇਕਿਨ ਚਲੋ ਫਿਰ ਵੀ ਕਿਤੇ ਨਾ ਕਿਤੇ ਜੇਕਰ ਆਪਾਂ ਗੱਲ ਕਰ ਵੀ ਲੈਂਦੇ ਆ ਕਿ ਉਹ ਦਸੰਬਰ ਜਨਵਰੀ ਤੱਕ ਜੇ ਔਰਤਾਂ ਲਈ ਇਹ ਐਲਾਨ ਕਰ ਵੀ ਦਿੰਦੇ ਨੇ, ਔਰਤਾਂ ਲਈ ਤਾਂ ਚਲੋ ਬੜੀ ਖੁਸ਼ਹਾਲੀ ਵਾਲੀ ਗੱਲ ਹੈ, ਲੇਕਿਨ ਜੇਕਰ ਇਹ ਇਹੋ ਜਿਹੇ ਵਾਅਦੇ ਕੀਤੇ ਜਾਂਦੇ ਨੇ ਤੇ ਇਹਨਾਂ ਵਾਅਦਿਆਂ ਦੇ ਉੱਤੇ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖਰੇ ਉਤਰ ਪਾਉਣਗੇ? ਇਹ ਪਹਿਲੂ ਇੱਕ, ਇਹ ਇੱਕ ਪਹਿਲ ਦਿਖਾ ਰਹੇ ਆ, ਜਿਹੜਾ ਦੂਜੀ ਪਹਿਲ ਹੈ ਉਹ ਫਿਰ ਦਿਖਾਵਾਂਗੇ ਕਿ ਇਹ ਇੱਕ ਪਾਸਾ ਹੈ। ਇੱਕ ਪਾਸੇ ਹੜ੍ਹ ਪੀੜਤਾਂ ਵਾਸਤੇ ਮਦਦ ਮੰਗੀ ਜਾ ਰਹੀ ਹੈ, ਪੰਚਾਇਤਾਂ ਦੇ ਕੋਲੋਂ ਜਿਹੜੀਆਂ ਨੇ ਜ਼ਮੀਨਾਂ ਦਾ 5-5% ਮੰਗਿਆ ਜਾ ਰਿਹਾ ਹੈ, ਕਹਿ ਰਹੇ ਨੇ ਕਿ ਕੀ ਉਹਦਾ ਨਾਮ ਸੀਗਾ, ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਲੋਕਾਂ ਦੇ ਕੋਲੋਂ ਫੰਡ ਮੰਗ ਰਹੇ ਨੇ। ਤੇ ਕੀ ਔਰਤਾਂ ਨਾਲ ਜਿਹੜਾ ਹੁਣ ਵਾਅਦਾ ਕਰਨ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਉੱਤੇ ਉਹ ਖਰੇ ਉਤਰ ਜਾਣਗੇ? ਜੇ ਉਹ ਉਤਰ ਜਾਣਗੇ ਤਾਂ ਫਿਰ ਬਹੁਤ ਵਧੀਆ ਗੱਲ ਹੈ, ਕਿਉਂਕਿ ਔਰਤਾਂ ਕਾਫੀ ਦੇਰ ਤੋਂ ਜਿਹੜੀਆਂ ਨੇ ਸਵਾਲ ਪੁੱਛਦੀਆਂ ਨਜ਼ਰ ਆਉਂਦੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ। ਫਿਰ ਵੀ ਚਲੋ ਆਪਾਂ ਉਸ ਟੌਪਿਕ ਤੇ ਗੱਲ ਕਰ ਲੈਂਦੇ ਹਾਂ ਕਿ ਹੁਣ ਇੱਕ ਵੱਡਾ ਐਲਾਨ ਕੀਤਾ ਹੈ, ਸਮਝ ਲਓ ਤਾਂ ਔਰਤਾਂ ਲਈ ਖੁਸ਼ੀ ਹੈ, ਸਮਝ ਲਓ ਕਿ ਔਰਤਾਂ ਜਿਸ ਚੀਜ਼ ਦਾ ਇੰਤਜ਼ਾਰ ਕਰ ਰਹੀਆਂ ਸੀ, ਕਿਉਂਕਿ ਘਰਾਂ ਦੇ ਵਿੱਚ ਕਈ ਹਾਊਸ ਵਾਈਫ ਨੇ, ਕਈਆਂ ਨੂੰ ਜਿਹੜੀ ਹੈ ਕਿਸੇ ਤਰੀਕੇ ਉਹਨਾਂ ਕੋਲ ਖਰਚਾ ਪਾਣੀ ਕਰਨ ਵਾਸਤੇ ਉਹਨਾਂ ਕੋਲ ਮਤਲਬ ਕੋਈ ਇਨਕਮ ਸੋਰਸ ਨਹੀਂ ਹੈਗਾ, ਤਾਂ ਉਹਨਾਂ ਲਈ ਖੁਸ਼ਖਬਰੀ ਹੈ। ਲੇਕਿਨ ਇਹ ਅਸੀਂ ਇੱਕ ਪਹਿਲੂ ਦਿੱਤਾ ਹੈ ਕਿ ਔਰਤਾਂ ਦੇ ਹੱਕ ਦੇ ਵਿੱਚ ਆਏ ਨੇ ਤੇ ਉਹ ਹੱਕ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੱਖਿਆ ਹੈ। ਤੁਹਾਨੂੰ ਦੱਸ ਦਿੰਦੇ, ਸੂਤਰਾਂ ਤੋਂ ਬਣਦੀ ਜਾਣਕਾਰੀ ਆਈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੌਰਾਨ ਬਿਆਨ ਦਿੰਦਿਆਂ ਕਿਹਾ ਕਿ ਪੰਜਾਬ 'ਚ ਔਰਤਾਂ ਨੂੰ 1100 ਰੁਪਏ ਅਗਲੇ ਸਾਲ 2026 ਦੇ ਬਜਟ ਵਿੱਚ ਪਾਸ ਹੋਣ ਤੋਂ ਬਾਅਦ ਮਿਲਣਗੇ। ਉਹਨਾਂ ਨੇ ਕਿਹਾ ਕਿ ਸਾਰੀ ਪਾਰਟੀ ਇਸ ਪੂਰਾ ਕੰਮ ਕਰ ਰਹੀ ਹੈ ਤੇ ਅਗਲੇ ਸਾਲ ਤੋਂ ਔਰਤਾਂ ਨੂੰ 1100 ਰੁਪਏ ਮਿਲਣੇ ਸ਼ੁਰੂ ਹੋ ਜਾਣਗੇ। ਵਕੀਲ ਅਸ਼ਵਨੀ ਸ਼ਰਮਾ, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਨੇ 1100 ਰੁਪਏ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਗਲੇ ਜਿਹੜੇ ਨੇ 2026 ਦੇ ਬਜਟ ਵਿੱਚ ਜਿਹੜੇ ਮਿਲਣੇ ਸ਼ੁਰੂ ਹੋ ਜਾਣਗੇ, ਯਾਨੀ ਕਿ ਬਜਟ ਪਾਸ ਹੋਵੇਗਾ 31 ਮਾਰਚ ਤੋਂ ਬਾਅਦ। ਤਾਂ ਕੀ ਇਹ ਅੱਗੇ ਵੀ ਅਮਨ ਅਰੋੜਾ ਵੱਲੋਂ ਵੀ ਕਿਹਾ ਗਿਆ ਸੀ ਕਿ ਅੱਗੇ ਜਿਹੜੇ ਨੇ ਉਹ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵੀ ਕਿਹਾ ਗਿਆ। ਹੁਣ ਇਹਦੇ ਤੇ ਇਹ ਵੇਖਿਆ ਜਾਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਗਲੇ ਬਜਟ ਯਾਨੀ ਕਿ 2026 ਦੇ ਵਿੱਚ ਇਹ ਪੈਸੇ ਦੇਣਗੇ ਜਾਂ ਫਿਰ ਇੱਕ ਲਾਰਾ ਲਾ ਕੇ ਹੀ ਔਰਤਾਂ ਨੂੰ ਰੱਖ ਦਿੱਤਾ ਜਾਵੇਗਾ। ਧੰਨਵਾਦ।